Shambhu Bordar ਤੇ ਕਿਸਾਨਾਂ ਤੇ ਹੋਏ ਲਾਠੀ ਚਾਰਜ ਅਤੇ ਤਸ਼ੱਦਦ ਦੇ ਇਲਜ਼ਾਮ ਲਗਾਉਂਦੇ ਹੋਏ ਕਿਸਾਨਾਂ ਨੇ ਭਾਜਪਾ ਨੇਤਾ ਸੁਨੀਲ ਜਾਖੜ ਦੀ ਕੋਠੀ ਦਾ ਘਿਰਾਓ ਕਰਨ ਦਾ ਐਲਾਨ ਕੀਤਾ ਹੈ। ਕਿਸਾਨ ਆਗੂਆਂ ਦਾ ਕਹਿਣਾ ਹੈ ਕਿ ਸੰਯੁਕਤ Kisan Morcha ਦੇ ਸੱਦੇ ਤੇ ਅੱਜ ਕਿਸਾਨਾਂ ਨੇ ਭਾਰਤੀ ਜਨਤਾ ਪਾਰਟੀ ਦੇ ਸੂਬਾ ਪ੍ਰਧਾਨ ਸੁਨੀਲ ਜਾਖੜ ਦੀ ਕੋਠੀ ਦਾ ਘਿਰਾਓ ਕਰ ਲਿਆ। ਇਸ ਮੌਕੇ ਤੇ ਕਿਸਾਨਾਂ ਨੇ ਵੀ ਕਿਹਾ ਕਿ ਜਾਖੜ ਪਰਿਵਾਰ ਖੁਦ ਨੂੰ ਕਿਸਾਨ ਹਿਤੈਸ਼ੀ ਹੋਣ ਦਾ ਦਾਅਵਾ ਕਰਦਾ ਹੈ, ਪਰ ਹਾਲੇ ਤੱਕ ਉਹਨਾਂ ਦੇ ਵੱਲੋਂ ਕਿਸਾਨਾਂ ਦੀਆਂ ਮੰਗਾਂ ਸੰਬੰਧੀ ਹਾਂ ਦਾ ਨਾਅਰਾ ਜਿਹੜਾ ਹੈ ਨਹੀਂ ਮਾਰਿਆ ਗਿਆ।
ਵੇਖੋ, ਬੀਜੇਪੀ ਦੀ ਸਰਕਾਰ ਬੜੇ ਹਿਟਲਰ ਰਾਜ ਦੇ ਵਿੱਚ ਜਿਹੜੇ ਹਿੰਦੁਸਤਾਨ ਦੇ ਉੱਤੇ ਰਾਜ ਕਰਦੀ ਪਈ ਤੇ ਕਿਸਾਨਾਂ ਤੇ ਮਜ਼ਦੂਰਾਂ ਨੂੰ ਤੇ ਛੋਟੇ ਦੁਕਾਨਦਾਰਾਂ ਨੂੰ ਕੁਚਲਦੀ ਹੋਈ ਲਗਾਤਾਰ ਜਿਹੜਾ ਇਹ ਸਾਡੇ ਉੱਤੇ ਸੰਘਰਸ਼ ਕਰ ਰਹੀ ਏ, ਅਸੀਂ ਉਸ ਸੰਘਰਸ਼ ਦਾ ਵਿਰੋਧ ਕਰਦੇ ਹਾਂ ਔਰ ਅਸੀਂ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਕਿ ਜਿਹੜੀਆਂ ਸਾਡੀਆਂ ਰਹਿੰਦੀਆਂ ਮੰਗਾਂ ਨੇ, ਦਿੱਲੀ ਦੇ ਵਿੱਚ ਜਿਹੜੀਆਂ ਸਾਡੀਆਂ ਮੰਗਾਂ ਮਨਾਉਣ ਵਾਸਤੇ, ਸਰਕਾਰ ਤੋਂ ਮਨਾਉਣ ਵਾਸਤੇ ਲਗਾਤਾਰ ਲੜਨ ਦੇ ਕਈ ਕੁਝ ਜਥੇਬੰਦੀਆਂ ਗਈਆਂ ਨੇ, ਉਹਨਾਂ ਦੇ ਉੱਤੇ ਜੋ ਲਾਠੀਚਾਰਜ ਹੋਇਆ ਉਹਦੇ ਵਿਰੋਧ ਵਿੱਚ ਅਸੀਂ ਬੀਕੇਯੂ ਉਗਰਾਹਾਂ ਵੱਲੋਂ ਖੜ ਗਏ ਹਾਂ ਔਰ ਅਸੀਂ ਇਹ ਬੀਜੇਪੀ ਦੇ ਲੀਡਰਾਂ ਨੂੰ ਦੱਸਣਾ ਚਾਹੁੰਦੇ ਹਾਂ ਇਹਨਾਂ ਦੇ ਘਰਾਂ ਦੇ ਬੂਹੇ ਅੱਗੇ ਆਣ ਕੇ ਵੀ ਜਿਹੜੇ ਤੁਸੀਂ ਪਾਰਟੀਆਂ ਬਦਲ ਕੇ ਤੇ ਲੋਕਾਂ ਦੀਆਂ ਲੋਕਾਂ ਦੇ ਹੱਕਾਂ ਦੀ ਤੇ ਲੋਕਾਂ ਦੇ ਪੱਖਾਂ ਦੀ ਗੱਲ ਕਰਕੇ ਵੋਟਾਂ ਲੈਣ ਆਉਂਦੇ ਹੋ, ਦੋ ਹਜ਼ਾਰ ਚੌਵੀ ਵਾਲੇ ਇਲੈਕਸ਼ਨ ਵਿੱਚ ਕੀ ਲੈ ਕੇ ਆਓਗੇ? ਇਹਨਾਂ ਕਿਸਾਨਾਂ ਤੇ ਮਜ਼ਦੂਰਾਂ ਨਾਲ ਜਿਹੜੀ ਬੇਇਨਸਾਫੀ ਕਰਦੇ ਹੋ, ਤੁਹਾਡੇ ਅੱਗੇ ਸਵਾਲ ਖੜਾ ਕੀ ਕਰਨਗੇ?
ਅੱਜ ਅਸੀਂ ਇੱਥੇ ਭਾਰਤੀ Kisan Union ਏਕਤਾ ਉਗਰਾਹਾਂ ਦੇ ਸੂਬਾ ਕਮੇਟੀ ਦੇ ਸੱਦੇ ਤੇ ਜੋ ਸਾਡੇ ਕਿਸਾਨ ਦਿੱਲੀ ਸੰਘਰਸ਼ ਲਈ ਜਾ ਰਹੇ ਸੀਗੇ, ਜਿਹੜੀਆਂ ਸਾਡੇ ਪਿਛਲੇ ਕਿਸਾਨ ਮੋਰਚੇ ਦੀਆਂ ਮੰਗਾਂ ਰਹਿ ਗਈਆਂ ਸੀ, ਉਹ ਲਾਗੂ ਕਰਵਾਉਣ ਦੇ ਲਈ ਦੋ ਫੋਰਮਾਂ ਵੱਲੋਂ ਉੱਥੇ ਪ੍ਰੋਟੈਸਟ ਕੀਤੇ ਜਾ ਰਹੇ ਸੀਗੇ, ਜਿਸ ਦੇ ਉੱਤੇ ਬੀਜੇਪੀ ਦੀ ਸਰਕਾਰ ਨੇ ਬਹੁਤ ਭਾਰੀ ਜ਼ੁਲਮ ਜ਼ਬਰ ਢਾਇਆ। ਲਗਭਗ ਪੰਜ ਸੌ ਦੇ ਕਰੀਬ ਉੱਥੇ ਕਿਸਾਨਾਂ ਨੂੰ ਜ਼ਖਮੀ ਹੋਇਆ, ਜਿਨ੍ਹਾਂ ਦੇ ਸਰੀਰ ਦੇ ਉੱਤੇ ਵੱਡੀਆਂ ਵੱਡੀਆਂ ਸੱਟਾਂ ਲੱਗੀਆਂ, ਕਈਆਂ ਦੀਆਂ ਤਾਂ ਅੱਖਾਂ ਤੱਕ ਚਲੀਆਂ ਗਈਆਂ। ਉਸ ਦੇ ਵਿਰੋਧ ਦੇ ਵਿੱਚ ਅਸੀਂ ਲਗਾਤਾਰ ਉਸ ਮੋਰਚੇ ਦੀ ਹਮਾਇਤ ਦੇ ਲਈ ਆਹ ਲਗਾਤਾਰ ਅਸੀਂ ਸੰਘਰਸ਼ ਕਰ ਰਹੇ ਹਾਂ। ਪਹਿਲਾਂ ਅਸੀਂ ਰੇਲਾਂ ਜਾਮ ਕੀਤੀਆਂ, ਕੱਲ੍ਹ ਭਾਰਤ ਬੰਦ ਸੀਗਾ ਤੇ ਅੱਜ ਭਾਰਤੀ Kisan Union ਏਕਤਾ ਉਗਰਾਹਾਂ ਵੱਲੋਂ ਤਿੰਨ ਬੀਜੇਪੀ ਦੇ ਵੱਡੇ ਆਗੂ ਆ, ਉਹਨਾਂ ਦੇ ਘਰਾਂ ਦੇ ਬਾਹਰ ਧਰਨੇ ਤੇ ਨਾਲ Punjab ਦੇ ਸਾਰੇ ਟੋਲ ਪਲਾਜ਼ੇ ਉਹ ਫ੍ਰੀ ਕੀਤੇ ਜਾਣਗੇ। ਜਿੰਨਾ ਚਿਰ ਅਗਲਾ ਹੋਰ ਕੋਈ ਮੀਟਿੰਗ ਨਹੀਂ ਆਉਂਦੀ, ਓਨਾ ਚਿਰ ਇਹ ਸੰਘਰਸ਼ ਇਸੇ।